ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ welcome ਹੈ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਮੰਗ 2025 ਜਿਹੜਾ ਅਸੀਂ ਕਲਚਰਲ ਕੰਪੀਟੀਸ਼ਨ ਕਰਵਾ ਰਹੇ ਹਾਂ, ਉਹਦੇ ਸਿਲਸਿਲੇ 'ਚ ਹੈ। ਤੇ ਅੱਜ ਮੇਰੇ ਨਾਲ ਮੇਰੀ ਟੀਮ ਦੇ ਮੈਂਬਰ ਜਿਹੜੇ ਨਾਲ ਬੈਠੇ ਆ, ਮੇਰੇ ਨਾਲ ਆਸ਼ਾਦੀਪ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਜੀ, ਆਸ਼ਾਦੀਪ ਵੈਲਫੇਅਰ ਸੁਸਾਇਟੀ ਦੇ ਸੈਕਟਰੀ ਕਰਨਲ ਗੁਰਮੀਤ ਸਿੰਘ, ਸਾਡੇ ਪਾਸਟ ਪ੍ਰੈਜ਼ੀਡੈਂਟ ਮੇੜੂ ਸਾਹਿਬ, ਪਾਸਟ ਪ੍ਰੈਜ਼ੀਡੈਂਟ ਸਾਡੇ ਤਰਨ ਜੀ, ਪਾਸਟ ਪ੍ਰੈਜ਼ੀਡੈਂਟ ਸਾਡੇ ਹਰੀਸ਼ ਏਰੀ ਜੀ, ਨਾਲ ਹਰਮੇਸ਼ ਤਲਵਾਰ ਜੀ, ਮਸਤਾਨ ਸਿੰਘ ਗਰੇਵਾਲ, ਹਰੀਸ਼ ਠਾਕੁਰ ਜੀ, ਪ੍ਰਿੰਸੀਪਲ ਸ਼ੈਲੀ ਸ਼ਰਮਾ, ਰਾਮ ਆਸਰਾ ਜੀ। ਇਹ ਸਾਡੀ ਸਾਰੀ ਟੀਮ ਅੱਜ ਉਮੰਗ ਜਿਹੜਾ 2025 ਇਹ ਫੈਸਟੀਵਲ ਕਰਵਾ ਰਹੇ ਕਲਚਰਲ ਕੰਪੀਟੀਸ਼ਨ, ਉਹਦੇ ਸਿਲਸਿਲੇ 'ਚ ਅੱਜ ਕਰ ਰਹੀ ਹੈ। ਤੁਹਾਨੂੰ ਪਤਾ ਵੀ ਅਸੀਂ ਹਰ ਸਾਲ, ਇਸ ਵਾਰੀ ਸੀਜ਼ਨ 7 ਹੈ, ਅਸੀਂ 2015 ਚ ਇਹ ਕੰਪੀਟੀਸ਼ਨ ਸਟਾਰਟ ਕੀਤਾ ਸੀ। ਸਪੈਸ਼ਲ ਬੱਚਿਆਂ ਦੀ ਜਿਹੜੀ ਹੈ ਇੰਪਰੂਵਮੈਂਟ ਦੇ, ਕਿਉਂਕਿ ਪੜ੍ਹ ਲਿਖ ਨਹੀਂ ਸਕਦੇ, ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਆ, ਉਹਨਾਂ ਦੀ ਗਰੋਥ ਦੇ ਦੋ ਹੀ ਤਰੀਕੇ ਹੁੰਦੇ ਆ, ਜਾਂ ਤਾਂ ਉਹ ਸਪੋਰਟਸ ਕਰ ਸਕਦੇ ਆ ਤੇ ਜਾਂ ਉਹ ਡਾਂਸ, ਜਿਹਦੇ ਨਾਲ ਬੱਚਿਆਂ ਦੀ ਗਰੋਥ ਹੁੰਦੀ ਹੈ। ਤੇ ਸਪੋਰਟਸ ਅਸੀਂ 1995 ਤੋਂ ਅਸੀਂ ਕਰਵਾ ਰਹੇ ਹਾਂ। ਇਸ ਵਾਰੀ ਸਾਡੀ ਸਿਲਵਰ ਜੁਬਲੀ ਸੀ, ਲੁਧਿਆਣਾ ਅਸੀਂ ਪ੍ਰੋਗਰਾਮ ਕਰਵਾਇਆ। ਔਰ 2015 ਚ ਅਸੀਂ ਸੋਚਿਆ ਵੀ ਇਹ ਕਿਉਂ ਨਾ ਇਹਨਾਂ ਨੂੰ ਅਸੀਂ ਕਲਚਰ ਪ੍ਰੋਗਰਾਮ ਵੀ, ਕੰਪੀਟੀਸ਼ਨ ਵੀ ਕਰਵਾਈਏ। ਤੇ 2015 ਚ ਅਸੀਂ ਪਹਿਲੀ ਵਾਰੀ ਇਹ ਸੀਜ਼ਨ ਦੀ ਸ਼ੁਰੂਆਤ ਕੀਤੀ ਸੀ। ਕੋਵਿਡ ਦੇ ਵਿੱਚ ਅਸੀਂ 3 ਸਾਲ ਨਹੀਂ ਕਰਵਾ ਸਕੇ ਔਰ ਇਸ ਵਾਰੀ ਸਾਡਾ ਸੀਜ਼ਨ 7 ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਕਲਚਰਲ ਕੰਪੀਟੀਸ਼ਨ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦਾ ਪੂਰੇ ਇੰਡੀਆ 'ਚ ਹੋਰ ਕਿਤੇ ਨਹੀਂ ਹੁੰਦਾ। ਇਹ ਸਿਰਫ ਤੇ ਸਿਰਫ ਅਸੀਂ ਇਹ Hoshiarpur 'ਚ ਹੀ ਕਰਾਉਂਦੇ ਹਾਂ। ਔਰ 2015 ਜਦੋਂ ਅਸੀਂ ਸਟਾਰਟ ਕੀਤਾ ਸੀ, ਪਹਿਲਾਂ ਹਰ ਸਾਲ ਅਸੀਂ ਪੰਜਾਬ ਦੇ ਸਾਰੇ ਸਕੂਲਾਂ ਦੇ, ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਸਪੈਸ਼ਲ ਸਕੂਲ ਜਾਂ ਸਰਵ ਸਿੱਖਿਆ ਅਭਿਆਨ ਦੇ ਜਿੰਨੇ ਵੀ ਬੱਚੇ ਆ, ਜਿਹੜੇ ਸਰਕਾਰੀ ਸਕੂਲਾਂ 'ਚ ਵੀ ਹੁੰਦੇ ਆ, ਉਹ ਸਾਰਿਆਂ ਨੂੰ ਅਸੀਂ ਇਨਵਾਈਟ ਕਰਦੇ ਸੀਗੇ। ਤੇ ਪਿਛਲੇ ਸਾਲ ਅਸੀਂ ਇੱਕ ਹੋਰ ਨੈਕਸਟ ਲੈਵਲ ਤੇ ਲਿਜਾਣ ਲਈ ਅਸੀਂ ਇਸ ਨੂੰ ਨਾਰਥ ਜ਼ੋਨ ਤੱਕ ਲੈ ਗਏ। ਜਿਹੜੇ ਪੰਜਾਬ ਦੀਆਂ ਆਂਢ ਗੁਆਂਢ ਵਾਲੀਆਂ ਜਿਹੜੀਆਂ ਸਾਡੀਆਂ ਸਟੇਟਸ ਹੈ, ਅਸੀਂ ਪਿਛਲੇ ਸਾਲ ਉਹਨਾਂ ਸਟੇਟਸ ਨੂੰ ਵੀ ਇਨਵਾਈਟ ਕੀਤਾ ਸੀ ਤੇ ਉਹਨਾਂ ਦਾ ਰਿਸਪੌਂਸ ਦੇਖ ਕੇ ਸਾਡਾ ਬੜਾ ਹੌਸਲਾ ਵਧਿਆ। ਤੇ ਇਸ ਵਾਰੀ ਅਸੀਂ ਇਸ ਨੂੰ ਨੈਸ਼ਨਲ ਲੈਵਲ ਤੇ ਲੈ ਗਏ। ਈਵਨ ਸਾਡੀਆਂ ਕਰਨਾਟਕ, ਯੂਪੀ, ਰਾਜਸਥਾਨ, ਦੂਰੋਂ ਦੂਰੋਂ ਸਟੇਟਸ ਤੋਂ ਵੀ ਟੀਮਾਂ ਇਹਦੇ ਵਿੱਚ ਭਾਗ ਲੈਣ ਵਾਸਤੇ ਇੱਧਰ ਪਹੁੰਚ ਰਹੀਆਂ। ਔਰ ਇਸ ਵਿੱਚ ਤਕਰੀਬਨ 330 ਪਾਰਟਿਸਪੈਂਟਸ ਆ ਰਹੇ ਆ, 29 ਟੀਮਾਂ ਇਹ 'ਚ ਪਾਰਟਿਸਿਪੇਟ ਕਰ ਰਹੀਆਂ। ਔਰ ਜਿਹੜੀਆਂ ਟੀਮਸ ਹੈ, ਅਸੀਂ ਇਹਨਾਂ ਨੂੰ ਦੋ ਕੈਟਾਗਰੀਜ਼ 'ਚ ਡਿਵਾਈਡ ਕੀਤਾ ਹੈ, ਸਮਾਲ ਟੀਮ ਕੈਟਾਗਰੀ ਹੈ ਤੇ ਬਿਗ ਟੀਮ ਕੈਟਾਗਰੀ। ਛੋਟੀ ਟੀਮ ਕੈਟਾਗਰੀ ਵਿੱਚ ਸਾਡੇ 8 ਬੱਚੇ ਜਿਹੜੇ ਪਾਰਟਿਸਿਪੇਟ ਕਰਦੇ ਆ, ਉਹ ਛੋਟੀਆਂ ਟੀਮਾਂ 'ਚ, ਤੇ ਜਿਹੜੇ ਵੱਡੇ ਸਕੂਲ ਆ ਜਾਂ ਵੱਡੇ ਡਿਸਟ੍ਰਿਕਟ ਆ, ਵੱਡੀਆਂ ਸਟੇਟਸ ਆ, ਉਹਨਾਂ ਨੂੰ ਅਸੀਂ 16 ਦਾ ਕੋਟਾ ਦਿੱਤਾ ਹੈ। ਉਹ ਵੱਡੀਆਂ ਕੈਟਾਗਰੀ ਦੇ ਜਿਹੜੇ 16 ਪਾਰਟਿਸਿਪੈਂਟ ਹੋਣਗੇ ਇੱਕ ਟੀਮ ਦੇ ਵਿੱਚ। ਔਰ ਇਹਦੇ ਵਿੱਚ ਜਿਹੜੇ ਆ ਇਹ ਓਵਰਆਲ ਅਸੀਂ ਫਸਟ, ਸੈਕੰਡ, ਥਰਡ ਦੋਨਾਂ ਕੈਟਾਗਰੀ 'ਚ ਅਸੀਂ ਅਲੱਗ-ਅਲੱਗ ਕੱਢਦੇ ਆ। ਔਰ ਜਿੰਨੇ ਵੀ ਵਿਨਰਸ ਹੁੰਦੇ ਆ, ਸਾਰਿਆਂ ਨੂੰ ਅਸੀਂ ਅਲੱਗ-ਅਲੱਗ ਅਮਾਉਂਟ ਦਾ ਕੈਸ਼ ਅਵਾਰਡ ਵੀ ਜਿਹੜਾ ਉਹ ਹਰ ਸਾਲ ਦਿੱਤਾ ਜਾਂਦਾ। 2 ਲੱਖ ਰੁਪਏ ਤੋਂ ਉੱਪਰ ਜਿਹੜਾ ਕੈਸ਼ ਪ੍ਰਾਈਜ਼ ਹੈ, ਉਹ ਇਹਨਾਂ ਬੱਚਿਆਂ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਜਾਣਾ। ਔਰ ਹਰ ਇੱਕ ਬੱਚੇ ਨੂੰ ਕੋਈ ਨਾ ਕੋਈ ਅਸੀਂ ਗਿਫਟ ਹੈਂਪਰ ਜਾਂ ਟੀ-ਸ਼ਰਟ ਜਾਂ ਕੋਈ ਮੋਮੈਂਟੋ ਟਾਈਪ, ਹਰ ਇੱਕ ਜਿੰਨੇ ਪਾਰਟਿਸਪੈਂਟ ਆਉਂਦੇ ਆ, ਅਸੀਂ ਸਭ ਨੂੰ ਵਿੱਚ ਕੁਛ ਨਾ ਕੁਛ ਇਹਦੇ ਵਿੱਚ ਉਹਨਾਂ ਨੂੰ ਗਿਫਟ ਦੇ ਕੇ ਭੇਜਦੇ ਆ। ਔਰ ਟੋਟਲ ਜਿਹੜੇ ਆ ਇਸ ਵੇਲੇ ਇਹਦੇ ਚ ਟੋਟਲ 9 ਇਵੈਂਟ ਹੋਣਗੇ। ਪਿਛਲੇ ਸਾਲ ਅਸੀਂ 8 ਕਰਾਏ ਸੀ, ਇਸ ਵਾਰੀ ਇੱਕ ਨਵਾਂ ਇਵੈਂਟ ਹੋਰ ਐਡ ਕੀਤਾ ਹੈ। ਪਹਿਲਾਂ ਹੁੰਦੇ ਸਾਡੇ solo dance female, solo dance male, group dance male, group dance female। ਇੱਕ ਸਾਡਾ ਹੁੰਦਾ ਇਵੈਂਟ ਕੋਰੀਓਗ੍ਰਾਫੀ, ਐਨਵਾਇਰਮੈਂਟ ਲੈ ਲਿਆ, ਭਰੂਣ ਹੱਤਿਆ ਲੈ ਲਿਆ, ਪਾਣੀ ਦੀ ਸੰਭਾਲ ਹੋ ਗਈ, ਇਸ ਤਰ੍ਹਾਂ ਦਾ ਕੋਈ ਮੁੱਦਾ ਲੈ ਕੇ, ਉਸ ਥੀਮ ਨੂੰ ਲੈ ਕੇ ਇੱਕ ਕੋਰੀਓਗ੍ਰਾਫੀ ਦਾ ਇਵੈਂਟ ਹੈ, ਉਹ ਵੀ ਇੱਕ ਚ ਐਡ ਕੀਤਾ ਹੈ। ਔਰ ਇੱਕ ਸਾਡੇ ਇਹਦੇ ਵਿੱਚ, ਕਿਉਂਕਿ ਸਪੈਸ਼ਲ ਬੱਚੇ ਨਿਗਲੈਕਟਡ ਫੀਲ ਕਰਦੇ ਆ ਆਪਣੇ ਆਪ ਨੂੰ ਸਮਾਜ ਤੋਂ ਅਲੱਗ, ਅਸੀਂ ਸਪੈਸ਼ਲ ਬੱਚੇ ਤੇ ਨਾਰਮਲ ਬੱਚੇ ਕੰਬਾਈਨਡ ਕਰਕੇ ਇਕੱਠੇ ਸਟੇਜ ਤੇ ਪਰਫਾਰਮ ਕਰਨ, ਉਹਦੇ ਵਾਸਤੇ ਅਸੀਂ ਇੱਕ ਯੂਨੀਫਾਈਡ ਪ੍ਰੋਗਰਾਮ ਵੀ ਲਾਸਟ ਈਅਰ ਇੰਟਰੋਡਿਊਸ ਕੀਤਾ ਸੀਗਾ। ਉਹਨੂੰ ਬਹੁਤ ਅੱਛਾ ਹੁੰਗਾਰਾ ਮਿਲਿਆ, ਉਹ ਵੀ ਅਸੀਂ ਇਸ ਵਾਰੀ ਕੰਟੀਨਿਊ ਕਰ ਰਹੇ ਹਾਂ। ਔਰ ਇਸ ਵਾਰੀ ਇੱਕ ਨਵਾਂ ਇਵੈਂਟ ਅਸੀਂ ਜਿਹੜਾ ਐਡ ਕੀਤਾ ਹੈ, ਉਹ ਲੋਅਰ ਐਬਿਲਿਟੀ ਦੇ ਬੱਚੇ, ਜਿਨ੍ਹਾਂ ਦਾ IQ level 40 ਤੋਂ ਥੱਲੇ ਹੈ, ਮਤਲਬ ਕਈ ਬੱਚੇ ਐਸੇ ਜਿਹੜੇ ਈਵਨ ਵੀਲ ਚੇਅਰ ਤੇ ਆ, ਉਹ ਵੀ ਬੱਚੇ ਇਸ ਵਾਰੀ ਉਹਨਾਂ ਨੂੰ ਵੀ ਮੌਕਾ, ਕਿਉਂਕਿ ਉਹ ਹਮੇਸ਼ਾ ਹੀ ਪਿੱਛੇ ਰਹਿ ਜਾਂਦੇ। ਅਸੀਂ ਉਹਨਾਂ ਵਾਸਤੇ ਸਪੈਸ਼ਲ ਕੈਟਾਗਰੀ ਇੱਕ ਨਵਾਂ ਇਵੈਂਟ ਐਡ ਕੀਤਾ ਵੀ ਜਿਹੜੇ ਲੋਅਰ ਐਬਿਲਿਟੀ ਦੇ ਬੱਚੇ ਆ, ਲੋਅਰ ਐਬਿਲਿਟੀ ਦੇ ਦੂਜੇ ਜਿਹੜੇ ਬੱਚੇ ਆ, ਉਹਨਾਂ ਨਾਲ ਕੰਪੀਟ ਕਰਨਗੇ। ਉਹ ਅਸੀਂ ਇਸ ਵਾਰੀ ਨਵਾਂ ਇਵੈਂਟ ਜਿਹੜਾ ਐਡ ਕੀਤਾ ਹੈ। ਔਰ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਦੱਸਦੇ ਆ, ਇਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਡਿਗਨਿਟਰੀਜ਼ ਜਿਹੜੇ ਹੈਗੇ ਆ, ਇਹਦੇ ਵਿੱਚ ਪਹੁੰਚ ਰਹੇ ਆ। ਵਿਸ਼ੇਸ਼ ਤੌਰ ਤੇ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਸਰਕਾਰ ਦੇ, ਉਹ ਵੀ ਕੱਲ ਸਾਡੇ ਵਿੱਚ ਸ਼ਾਮਲ ਹੋਣਗੇ। ਅਮਰਿਤ ਸਾਗਰ ਮਿੱਤਲ ਜੀ, ਵਾਈਸ ਚੇਅਰਮੈਨ ਸੋਨਾਲੀਕਾ ਗਰੁੱਪ ਔਰ ਕੈਬਨਿਟ ਮੰਤਰੀ ਨੇ, ਉਹ ਵੀ ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣਗੇ। ਉਸ ਤੋਂ ਬਾਅਦ ਡਾਕਟਰ ਰਵਜੋਤ, ਕੈਬਨਿਟ ਮਿਨਿਸਟਰ ਪੰਜਾਬ ਦੇ, ਉਹ ਵੀ ਵਿੱਚ ਕੱਲ ਇਵੈਂਟ 'ਚ ਆਣਗੇ। ਡਾਕਟਰ ਰਾਜਕੁਮਾਰ ਚੱਬੇਵਾਲ, ਉਹਨਾਂ ਨੇ ਵੀ ਹਾਮੀ ਭਰੀ ਹੈ, ਉਹ ਵੀ ਆਉਣਗੇ। ਇਸ ਤੋਂ ਇਲਾਵਾ ਸਾਡੇ ਬ੍ਰਹਮ ਸ਼ੰਕਰ ਜਿੰਪਾ, ਜਸਵੀਰ ਰਾਜਾ ਗਿੱਲ, ਆਪਣੇ ਕਰਮਵੀਰ ਘੁੰਮਣ, ਇਹਨਾਂ ਸਾਰਿਆਂ ਨੇ ਸਾਨੂੰ ਪਾਰਟਿਸਿਪੇਸ਼ਨ ਦਾ ਜਿਹੜਾ ਰਿਸਪੌਂਸ ਦਿੱਤਾ ਸੀ, ਸਾਰੇ ਆਵਾਂਗੇ। ਔਰ ਇਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਸੰਦੀਪ ਮਲਿਕ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਸਾਰੇ ਪਹੁੰਚ ਰਹੇ ਆ। ਔਰ ਮੈਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਓ ਸਾਰੇ ਆ ਕੇ ਘੱਟੋ ਘੱਟ ਬੱਚਿਆਂ ਨੂੰ ਪਰਫਾਰਮ ਕਰਦੇ ਦੇਖੋ ਔਰ ਵਿਦ ਫੈਮਿਲੀ ਆਓ। ਉਹਦੇ ਪਿੱਛੇ ਕਾਰਨ ਇਹ ਹੈ ਵੀ ਸਾਡੇ, ਅਸੀਂ ਜਿੱਦਾਂ ਗੱਲ ਕਰਦੇ ਆ, ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ, ਨਾਰਮਲ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਕੰਪਲੇਂਟ ਰਹਿੰਦੀ ਆ ਵੀ ਮੇਰੇ ਦੋਸਤ ਕੋਲ, ਮੇਰੇ ਮਿੱਤਰ ਕੋਲ, ਉਹਦੇ ਕੋਲ ਆਈਫੋਨ ਹੈਗਾ, ਮੈਨੂੰ ਵੀ ਆਈਫੋਨ ਚਾਹੀਦਾ। ਕੋਈ ਨਾ ਕੋਈ ਉਹਦੀਆਂ ਡਿਮਾਂਡਸ ਹਮੇਸ਼ਾ ਹੀ ਰਹਿੰਦੀਆਂ, ਲੇਕਿਨ ਜਦੋਂ ਉਹ ਬੱਚੇ ਇਹਨਾਂ ਬੱਚਿਆਂ ਨੂੰ ਆ ਕੇ ਦੇਖਦੇ ਆ, ਪਰਫਾਰਮ ਕਰਕੇ ਦੇਖਦੇ ਆ, ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਸੈਂਸ ਆਫ ਗ੍ਰੈਟੀਟਿਊਡ, ਇੱਕ ਪਰਮਾਤਮਾ ਦੇ ਪ੍ਰਤੀ ਸ਼ੁਕਰਾਨਾ, ਉਹ ਉਹਨਾਂ ਦੇ ਮਨ 'ਚ ਫੀਲਿੰਗ ਨਾ ਕੇਵਲ ਬੱਚਿਆਂ ਦੇ ਆਉਂਦੀ, ਪੇਰੈਂਟਸ ਦੇ ਵੀ ਆਉਂਦੀ ਹੈ ਵੀ ਅਸੀਂ ਠੀਕ ਠਾਕ ਆ, ਸਾਡੇ ਬੱਚੇ ਠੀਕ ਠਾਕ ਆ। ਇਹਨਾਂ ਨੂੰ ਦੇਖ ਕੇ ਇਹ ਲੱਗਦਾ ਹੈ ਵੀ ਦੇਖੋ, ਪਰਮਾਤਮਾ ਨੇ ਇਹਨਾਂ ਨੂੰ ਦੁਨੀਆ 'ਚ ਚੈਲੰਜ ਕਰਕੇ ਭੇਜਿਆ ਵੀ ਮੈਂ ਤੈਨੂੰ ਦੁਨੀਆ 'ਚ ਇੰਨਾ ਭੇਜਣ ਲੱਗਾ, ਤੂੰ ਜੀ ਕੇ ਦਿਖਾ। ਔਰ ਉਸ ਦੇ ਬਾਵਜੂਦ ਇਹ ਬੱਚੇ ਖੁਸ਼ ਆ, ਡਾਂਸ ਕਰਦੇ ਆ ਔਰ ਇਹ ਵਧੀਆ ਮੈਸੇਜ ਦੇ ਕੇ ਜਾਂਦੇ ਆ ਵੀ ਮੈਂ ਤਾਂ ਵੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਵੀ ਸਾਰੇ ਵੱਧ ਤੋਂ ਵੱਧ ਗਿਣਤੀ 'ਚ ਵਿਦ ਫੈਮਿਲੀ ਉੱਥੇ ਆਓ। ਜੈਮਸ ਕੈਂਬਰਿਜ ਸਕੂਲ ਇਹ ਇਵੈਂਟ ਹੋਣ ਜਾ ਰਿਹਾ। ਕੱਲ ਸਵੇਰੇ ਲਗਭਗ 10-11 ਦੇ ਵਜੇ ਇਹਦੀ ਓਪਨਿੰਗ ਸੈਰੇਮਨੀ ਹੈ ਤੇ ਸ਼ਾਮ ਨੂੰ 7 ਵਜੇ ਤੱਕ ਇਹ ਇਵੈਂਟ ਜਿਹੜੇ ਉਸ ਆਡੀਟੋਰੀਅਮ ਜਿਹੜਾ ਜੈਮਸ ਕੈਂਬਰਿਜ ਸਕੂਲ ਦਾ, ਉੱਥੇ ਚੱਲੇਗਾ ਤੇ ਅਗਲੇ ਦਿਨ ਸਵੇਰੇ 8 ਵਜੇ ਸਟਾਰਟ ਹੋਏਗਾ ਤੇ 2 ਵਜੇ ਦੇ ਕਰੀਬ ਲਗਭਗ ਸਮਾਪਤੀ ਹੋਏਗੀ। ਕਲੋਜ਼ਿੰਗ ਸੈਰੇਮਨੀ ਦੇ ਉੱਤੇ ਸਾਡੇ ਚੀਫ ਗੈਸਟ ਸ੍ਰੀ ਸੰਜੀਵ ਵਾਸਲ ਜੀ, ਚੇਅਰਮੈਨ ਜਿਹੜੇ ਵਾਸਲ ਐਜੂਕੇਸ਼ਨ ਗਰੁੱਪ ਦੇ, ਉਹ ਹੋਣਗੇ। ਅਸੀਂ ਵਾਸਲ ਐਜੂਕੇਸ਼ਨ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਹਰ ਸਾਲ ਸਾਨੂੰ ਆਪਣਾ ਸਟੇਟ ਆਫ the art ਜਿਹੜਾ ਆਡੀਟੋਰੀਅਮ ਹੈ, ਉਹ ਸਾਨੂੰ ਦਿੰਦੇ ਆ ਤੇ ਸਾਨੂੰ ਇੰਨਾ ਹੌਸਲਾ ਮਿਲਦਾ ਹੈ ਉਸ ਚੀਜ਼ ਨਾਲ ਵੀ ਜਿਹੜਾ ਅਸੀਂ ਐਡਾ ਵੱਡਾ ਜਿਹੜਾ ਇਵੈਂਟ ਕਰਾਉਣ ਚ ਅਸੀਂ ਕਾਮਯਾਬ ਹੋ ਪਾਉਂਦੇ। ਅਕੋਮੋਡੇਸ਼ਨ ਵੀ ਸਾਰੀ ਉੱਥੇ ਹੀ ਸਾਡੇ ਜੈਮਸ ਕੈਂਬਰਿਜ ਸਕੂਲ ਦੇ ਵਿੱਚ ਹੀ, ਉੱਥੇ ਅਸੀਂ ਬੱਚਿਆਂ ਨੂੰ ਉੱਥੇ ਹੀ ਠਹਿਰਾ ਰਹੇ ਹਾਂ, ਉੱਥੇ ਹੀ ਬੱਚੇ ਪਰਫਾਰਮ ਕਰਦੇ।